ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤਿੰਨ ਵਾਕ ਤੁਸੀਂ ਪੜ੍ਹ ਰਹੇ ਹੋ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਚਾਕਰੀ ਮਤਲਬ ਨੌਕਰੀ। ਇਹ ਵਾਕ ਗੁਰੂ ਨਾਨਕ ਦੇਵ ਜੀ ਦੇ ਨੇ, ਜੋ ਕਿ ਉਹ ਆਪਣੇ ਸਮੇਂ ਵਿੱਚ ਕਹਿ ਗਏ ਸੀ। ਉੱਤਮ ਖੇਤੀ, ਉਸ ਸਮੇਂ ਦੀ ਖੇਤੀ ਦੇ ਹਿਸਾਬ ਨਾਲ ਉੱਤਮ ਖੇਤੀ ਇਸ ਕਰਕੇ ਕਿਹਾ ਗਿਆ ਵੀ ਖੇਤੀ ਵਾਲਾ ਬੰਦਾ ਹੀ ਭੁੱਖਮਰੀ ਪੈਂਦੀ ਸੀ, ਕਾਲ ਪੈਂਦਾ ਸੀ, ਤਾਂ ਖੇਤੀ ਵਾਲਾ ਬੰਦਾ ਹੀ ਲੋਕਾਂ ਦਾ ਢਿੱਡ ਭਰਦਾ ਸੀ, ਤਾਂ ਕਰਕੇ ਉਹਨਾਂ ਨੇ ਖੇਤੀ ਨੂੰ ਉੱਤਮ ਰੱਖਿਆ। ਮੱਧਮ ਵਪਾਰ, ਵਪਾਰ ਨੂੰ ਵਿਚਾਲੇ ਰੱਖਿਆ ਕਿਉਂਕਿ ਵੀ ਵਪਾਰ 'ਚ ਬੰਦਾ ਮਾਰਜਨ ਰੱਖਦਾ ਸੀ ਜਾਇਜ਼ ਜਾਇਜ਼, ਉਹਨੂੰ ਵਿਚਕਾਰ ਰੱਖਿਆ। ਨਖਿੱਧ ਚਾਕਰੀ ਮਤਲਬ ਨੌਕਰੀ। ਨੌਕਰੀ 'ਚ ਮੱਲੋ ਮੱਲੀ ਅੱਜ ਦੇ ਸਮੇਂ 'ਚ ਤਾਂ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਹੈ ਅਤੇ ਬਹੁਤ ਲੋਕਾਂ ਦੇ ਗਲ ਵੱਢੇ ਜਾਂਦੇ ਆ। ਉਸ ਸਮੇਂ ਵੀ ਨੌਕਰੀ ਦੇ ਵਿੱਚ ਬੰਦੇ ਨੂੰ ਮਾੜਾ ਚੰਗਾ ਕੰਮ ਕਰਨਾ ਪੈਂਦਾ ਸੀ, ਇਸ ਲਈ ਉਹਨਾਂ ਨੇ ਨੌਕਰੀ ਨੂੰ ਤੀਜੇ ਨੰਬਰ 'ਤੇ ਰੱਖਿਆ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਇਸ Farm ਬਾਰੇ। ਪਹਿਲਾਂ ਆਪਾਂ ਤੁਹਾਨੂੰ ਪਹਿਲਾਂ ਪੂਰੀ ਲੁੱਕ ਦਿਖਾਤੀ ਅਤੇ ਹੁਣ ਦੇਖੋ ਵੀ ਆਪਾਂ ਇਹ ਦੱਸਦੇ ਹਾਂ ਵੀ ਇਹ Farm ਬਣਿਆ ਕਿਵੇਂ। ਅੱਜ ਦਾ ਵਿਸ਼ਾ ਆਪਣਾ ਇਹ ਹੈ ਵੀ ਇਹ ਤੋਂ ਪਹਿਲਾਂ ਵਾਲੀਆਂ ਵੀਡੀਓ ਜੋ ਵੀ ਮੈਂ ਪਾਈਆਂ ਨੇ ਜਾਂ ਤੁਸੀਂ ਇਹ ਤੋਂ ਪਹਿਲਾਂ ਦੇਖਦੇ ਰਹੇ ਹੋ, ਅਤੇ ਇਹਦੀ ਹੁਣ ਸਥਿਤੀ ਬਦਲਦੀ ਜਾਂਦੀ ਹੈ ਵੀ ਇਹ ਕਿਵੇਂ ਬਦਲੀ, ਇਹ ਕਿਵੇਂ ਬਣਿਆ। ਦੇਖੋ, ਅੱਜ ਦੇ ਯੁੱਗ ਵਿੱਚ ਜੋ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਵੀ ਬਜ਼ੁਰਗਾਂ ਤੋਂ ਕੋਈ ਸਲਾਹ ਲੈ ਕੇ ਨਹੀਂ ਰਾਜੀ, ਨਵੇਂ ਕਹਿੰਦੇ ਅਸੀਂ ਸਿਆਣੇ ਹਾਂ, ਸਾਨੂੰ ਵੱਧ ਪਤਾ ਹੈ। ਪੁਰਾਣੇ ਬੰਦਿਆਂ ਕੋਲੇ ਪ੍ਰੈਕਟੀਕਲ ਤਜਰਬਾ ਜ਼ਿਆਦਾ ਆ, ਹੁਣ ਵਾਲਿਆਂ ਕੋਲੇ ਇਕੱਲੀਆਂ ਗੱਲਾਂ ਜਾਂ ਮੋਬਾਇਲ ਜਾਂ ਫਾਸਟ ਤਰੱਕੀ ਭਾਲਦੇ ਆ। ਉਹ ਸੁਮੇਲ ਨਹੀਂ ਹੋ ਰਿਹਾ, ਇਸ ਕਰਕੇ ਹੀ ਅੱਜ ਦੇ ਯੁੱਗ ਵਿੱਚ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਹ ਜੋ ਤੁਸੀਂ ਜਿੰਨਾ ਅੱਜ ਤੱਕ Farm ਦੇਖਿਆ, ਇਹ ਕੋਈ ਇਹ ਨਹੀਂ ਹੈਗਾ ਵੀ ਇਹਦੇ 'ਤੇ ਕੋਈ ਜ਼ਿਆਦਾ ਪੈਸੇ ਲਾਏ ਆ ਜਾਂ ਪਹਿਲਾਂ, ਜਾਂ ਜਿਵੇਂ ਮੰਨ ਲਓ ਵੀ ਮੈਂ ਨੌਕਰੀ ਕਰਦਾ, ਜੋ ਮੈਨੂੰ ਜਾਣਦੇ ਆ, ਮੇਰੀ ਨੌਕਰੀ ਤੋਂ ਬਾਅਦ ਇੱਥੇ ਕੋਈ ਇੱਟ ਨਹੀਂ ਲੱਗੀ। ਮੈਨੂੰ ਦਸ ਬਾਰਾਂ ਸਾਲ ਨੌਕਰੀ ਕਰਦੇ ਹੋ ਗਏ। ਇਹ ਸਭ ਜੋ ਕੁਛ ਹੈ ਉਦੋਂ ਪਹਿਲਾਂ ਦਾ, ਜਿੰਨੇ ਕੋਠੇ ਪਏ ਆ, ਜਿੰਨੇ ਕਮਰੇ ਪਏ ਆ, ਜੋ ਵੀ ਹੈ, ਇਹਦੇ 'ਚੋਂ ਮੇਰੀ ਨੌਕਰੀ ਦਾ ਕੋਈ ਲੱਲਾ ਕੱਖਾ ਨਹੀਂ। ਇਹ ਅਸੀਂ ਪੌਣੇ ਡੇਢ ਕਿੱਲੇ ਵਾਂਗੂ ਖਾਲੀ ਛੱਡਿਆ ਹੋਇਆ। ਇਹਦੇ 'ਚ ਕੁੱਲ ਗੱਲਬਾਤ ਇਹ ਆਉਂਦੀ ਹੈ ਵੀ ਇਹ ਸਾਰਾ ਜਿੰਨਾ ਵਿਜ਼ਨ ਸੀ, ਜਿਹਦੇ ਨਾਂ 'ਤੇ Farm ਹੈ, ਇਹ ਮੇਰੇ ਫਾਦਰ ਸਾਹਿਬ ਦੇ ਨਾਂ 'ਤੇ Farm ਹੈ। ਹੁਣ ਬਿੱਲੂ Boss ਦਾ ਮੈਂ ਹਰ ਥਾਂ 'ਤੇ ਕਿਉਂ ਜ਼ਿਕਰ ਕਰਦਾ, ਉਹ ਮੇਰੇ ਫਾਦਰ ਸਾਹਿਬ ਨੇ, ਉਹਨਾਂ ਦਾ ਨਾਂ ਹੀ ਹਰ ਇੱਕ ਅੱਗੇ ਹੁੰਦਾ। ਇਸ ਪਿੱਛੇ ਦਾ ਜਿਹੜਾ ਕਾਰਨ ਆ ਮੈਂ ਤੁਹਾਨੂੰ ਉਹ ਵੀ ਸਮਝਾਉਣਾ ਚਾਹੁੰਦਾ। ਵੀ ਮੰਨ ਲਓ ਅੱਜ ਦੇ ਯੁੱਗ ਵਿੱਚ ਜਿਵੇਂ ਕਿਸੇ ਵੀ ਬੰਦੇ ਨੂੰ ਮੰਨ ਲਓ ਕਿਸੇ ਨੂੰ ਦਾਦੇ ਇਲਾਹੀ ਪੰਜ ਕਿੱਲੇ ਆ ਗਈ, ਦਸ ਆ ਗਈ, ਕਿਸੇ ਨੂੰ ਦੋ ਕਿੱਲੇ ਆ ਗਈ, ਕਿਸੇ ਨੂੰ ਵੀਹ ਆ ਗਈ। ਅੱਜ ਦੇ ਯੁੱਗ ਵਿੱਚ ਜਿਹਦੇ ਬੰਦੇ ਨੂੰ ਦਸ ਆ ਗਏ, ਵੀਹ ਆ ਗਏ, ਇੱਕ ਵੀ ਆ ਗਿਆ, ਕੋਈ ਆਪਦੇ ਕੋਈ ਪੰਜ ਪਰਸੈਂਟ ਬੰਦੇ ਸਤਿਕਾਰ ਕਰਦੇ ਹੋ ਸਕਦੇ ਆ। ਜੋ ਉਹਨਾਂ ਦੇ ਬਜ਼ੁਰਗ ਪੂਰੇ ਹੋ ਚੁੱਕੇ ਨੇ, ਕੋਈ ਨਾਂ ਨਹੀਂ ਲੈਂਦਾ, ਕੋਈ ਯਾਦ ਨਹੀਂ ਕਰਦਾ, ਉਹ ਸਭ ਕੰਮ ਨਿਬੜ ਗਿਆ।
ਅਤੇ ਹੁਣ ਗੱਲ ਤਾਂ ਲਗਭਗ ਫਿਫਟੀ ਪਰਸੈਂਟ ਤਾਂ ਮਾਤਾ ਪਿਤਾ ਦਾ ਵੀ ਖਹਿੜਾ ਛੱਡਿਆ ਖੜ੍ਹਾ ਲੋਕਾਂ ਨੇ। ਕੋਈ ਕਹਿੰਦਾ ਮੈਂ ਮੋਹਾਲੀ ਰਹਿਣਾ, ਕੋਈ ਕਹਿੰਦਾ ਮੈਂ ਚੰਡੀਗੜ੍ਹ ਰਹਿਣਾ, ਕੋਈ ਬਾਹਰ ਫਿਰਦੇ ਹੈ, ਕੋਈ ਸਭ ਦੇ ਆਪਦੇ ਆਪਦੇ ਰੀਜ਼ਨ ਨੇ ਵੀ ਮੈਂ ਬਾਹਰ ਤਾਂ ਗਿਆ, ਕੋਈ ਕੁਛ ਕਹੀ ਜਾਂਦਾ, ਚਲੋ ਚੱਲੀ ਜਾਂਦਾ ਹੈ ਨਾ। ਵੀ ਉਹ ਤਾਂ ਕੰਮ ਨਿਬੜ ਗਿਆ। ਵੀ ਜੋ ਅੱਗੇ ਹਾਲੇ ਜੋ ਕੁਛ ਕਰਨਾ ਚਾਹੁੰਦੇ ਅਸੀਂ, ਆਹ ਪਾਉਣਾ ਚਾਹੁੰਦੇ ਹਾਂ, ਉੱਥੇ ਘਰ ਲੈਣਾ, ਉਹ ਕਰਨਾ, ਉਹ ਸਭ ਬਾਅਦ ਦੀਆਂ ਗੱਲਾਂ। ਜੋ ਤੁਹਾਨੂੰ ਪਿੱਛੋਂ ਬਣਿਆ ਬਣਾਇਆ ਮਿਲਿਆ, ਉਹਦੀ ਕੋਈ ਕਦਰ ਨਹੀਂ। ਇਨਸਾਨ ਕੋਲੇ ਜੋ ਉਹਨੂੰ ਮਿਲਿਆ ਹੋਇਆ, ਜੋ ਤੰਦਰੁਸਤ ਸਰੀਰ ਮਿਲਿਆ, ਜੋ ਉਹਨੂੰ ਘਰ ਮਿਲ ਗਿਆ, ਛੋਟਾ ਮਿਲ ਗਿਆ, ਵੱਡਾ ਮਿਲ ਗਿਆ, ਉਹਦੀ ਕੋਈ ਕਦਰ ਨਹੀਂ। ਅੱਗੇ ਦਾ ਫਿਕਰ ਹੈ, ਅੱਗੇ ਪਿੱਛੇ ਦੁਨੀਆ ਭੱਜੀ ਫਿਰਦੀ ਹੈ। ਅਤੇ ਆਪਣਾ ਨਾਂ ਰੱਖਣ ਦਾ ਇਹ ਰੀਜਨ ਸੀ ਵੀ ਆਪਾਂ ਨਾ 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 ਵੀ ਕੋਈ ਜਾਣੂਗਾ, ਕੋਈ ਚੱਕਰ ਨਹੀਂ, ਜਿੰਨਾ ਚਿਰ ਮਿਹਨਤ ਕਰਾਂਗੇ, ਆਪਣੇ ਨਾਂ ਤੋਂ ਪਹਿਲਾਂ ਨਾਂ ਆਪਣੇ ਬਾਪ ਦਾ ਨਾਂ ਆਵੇ, ਆਪਣੇ ਬਾਪੂ ਦਾ ਆਵੇ, ਆਪਾਂ ਨੂੰ ਉਸੇ ਨਾਲ ਹੀ ਤਸੱਲੀ ਹੈ। ਮਾੜਾ ਕੰਮ ਆਪਾਂ ਕਰਨਾ ਨਹੀਂ, ਦਾਗ ਕੋਈ ਲੱਗਣ ਨਹੀਂ ਦੇਣਾ, ਮਿਹਨਤ ਕਰਨੀ ਹੈ ਅਤੇ ਨਾਂ ਨੂੰ ਵੱਧ ਤੋਂ ਵੱਧ ਰੋਸ਼ਨ ਕਰਨਾ। ਤਾਂ ਕਰਕੇ ਆਪਾਂ ਉਹਨਾਂ ਦਾ ਨਾਂ ਹਰ ਥਾਂ 'ਤੇ ਅੱਗੇ ਰੱਖਦੇ ਆਂਗੇ ਅਤੇ ਆਪਾਂ ਰੱਖਾਂਗੇ ਵੀ ਅਤੇ ਚੰਗਾ ਕੰਮ ਕਰਾਂਗੇ, ਚੰਗੀ ਸਿਹਤ। ਹੁਣ ਗੱਲ ਆਉਂਦੀ ਹੈ ਵੀ ਆਪਾਂ ਇਹ ਚੀਜ਼ ਇੰਨੀ ਖੁੱਲ੍ਹੀ ਕਿਉਂ ਛੱਡੀ ਆ, ਜਾਂ ਜੇ ਮੰਨ ਲਓ ਹਰ ਬੰਦਾ ਅੱਜ ਦੇ ਸਮੇਂ ਵਿੱਚ ਜ਼ਿੰਦਗੀ 'ਚ ਭਾਲਦਾ ਤਾਂ ਸਕੂਨ ਹੀ ਹੈ। ਕੋਈ ਵੱਧ ਪੈਸੇ ਕਮਾ ਲਏ, ਘੱਟ ਕਮਾ ਲਏ, ਭਾਲਦਾ ਤਾਂ ਹਰੇਕ ਬੰਦਾ ਸਕੂਨ ਹੀ ਹੈ। ਬਾਹਰ ਵੀ ਬੰਦੇ ਹੁੰਦੇ ਆ ਵੀ ਚਲੋ ਪਿੰਡ ਜਾਵਾਂਗੇ, ਉੱਥੇ ਐਸ਼ ਕਰਾਂਗੇ, ਉਹ ਕਰਾਂਗੇ, ਸਭ ਆਪਾਂ ਹੀ ਕਰਦੇ ਹਾਂ। ਜੋ ਆਪਾਂ ਮਿਹਨਤ ਕਰਦੇ ਹਾਂ, ਨਾਂ ਕਮਾਉਂਦੇ ਹਾਂ, ਉਹ ਆਪਦੇ ਇਲਾਕੇ ਏਰੀਏ 'ਚ ਹੀ ਭਾਗ ਆ। ਜਿਵੇਂ ਵੀ ਦੁਨੀਆ ਤਾਂ ਅਮੀਰ ਤੋਂ ਅਮੀਰ ਪਈ ਹੈ, ਹੈ ਨਾ, ਪਰ ਗੱਲ ਸੈਟਿਸਫੈਕਸ਼ਨ ਦੇ ਸਕੂਨ ਦੀ ਹੈ। ਸਕੂਨ ਇੱਥੇ ਬਹੁਤ ਹੈ ਪੰਜਾਬ 'ਚ। ਆਪਾਂ ਨੂੰ ਕਿਸੇ ਨੂੰ ਦਾਦੇ ਲਾਹੀ ਕਿੱਲਾ ਆਈ, ਦੋ ਆਈ, ਚਾਰ ਆਈ, ਪੰਜ ਆਈ, ਦਸ। ਜਿਹਦੇ ਕੋਲ ਕਿੱਲਾ ਉਹ ਕਹਿੰਦਾ ਮੇਰੇ ਕੋਲ ਤਿੰਨ ਬਣ ਜਾਣ, ਤਿੰਨ ਵਾਲਾ ਕਹਿੰਦਾ ਮੇਰੇ ਕੋਲ ਪੰਜ ਕੁ ਹੋਣ, ਪੰਜ ਵਾਲਾ ਕਹਿੰਦਾ ਦਸ ਹੋਣ। ਜਿਹੜੇ ਪੰਜ ਵਾਲੇ ਬਾਹਰ ਗਏ ਉਹਨਾਂ ਨੂੰ ਵੀ ਦਸ ਬਣ ਜਾਣੇ, ਦਸ ਵਾਲੇ ਬਾਹਰ ਗਏ ਉਹਨਾਂ ਨੂੰ ਵੀਹ ਕੁ ਹੋਣ। ਇਹ ਨਹੀਂ ਕੰਮ ਲੋਟ ਆਉਂਦਾ ਹੁੰਦਾ, ਇਹ ਚੱਲਦਾ ਹੀ ਰਹਿੰਦਾ। ਸਕੂਨ ਦੇਖੋ, ਇੱਥੇ ਕੋਈ ਕਰਨ ਨੂੰ ਆਪਾਂ ਬਾਹਲਾ ਨਹੀਂ ਕੀਤਾ, ਰੰਗ ਰੋਗਨ ਹੁਣ ਕਰਾਇਆ। ਬਸ ਇਹ ਹੈ ਵੀ ਆਪਣੇ ਬਾਪੂ ਨੂੰ ਪਹਿਲੇ ਦਿਨੋਂ ਸ਼ੌਂਕ ਸੀ, ਉਹਨਾਂ ਨੇ ਇੰਨੀ ਕੁ ਜ਼ਿਆਦਾ ਦਰਖਤ ਲਾਏ। ਆਪਾਂ ਸੱਤ ਅੱਠ ਕਿੱਲਿਆਂ ਵਾਲੇ ਜ਼ਿਮੀਂਦਾਰ ਹਾਂ ਸਿਰਫ, ਅਤੇ ਉਹਦੇ ਅੱਗੇ ਦੋ ਭਰਾ ਹੋਏ, ਚਾਰ ਚਾਰ ਆਏ, ਪਰ ਉਹਨਾਂ ਨੇ ਘੱਟੋ ਘੱਟ ਪੱਚੀ ਸੌ ਤਿੰਨ ਹਜ਼ਾਰ ਦਰਖਤ ਲਾਇਆ ਹੋਇਆ ਦਰਖਤ ਵਾਹਣ ਦੇ ਵਿੱਚ ਵਿੱਚ। ਖੇਤੀ ਜਿੰਨੀ ਪਰਮਾਤਮਾ ਨੇ ਦੇਤੀ, ਬਾਬੇ ਦੀ ਮਿਹਰ ਹੈ। ਨਿਰੋਲ ਖੇਤੀਬਾੜੀ ਆਪਾਂ ਕਦੇ ਕਰੀ ਨਹੀਂ। ਸਕੂਨ ਹੈ ਵੀ ਸਕੂਨ ਇੱਥੇ ਵਾਧੂ ਹੈ। ਜੇ ਆਪਾਂ ਕੁਦਰਤ ਦੀ ਹਾਂ 'ਚ ਹਾਂ ਮਿਲਾਵਾਂਗੇ ਤਾਂ ਹੀ ਸਕੂਨ ਮਿਲੂਗਾ। ਇਹ ਜਿਹੜੀ ਧਰਤੀ ਹੈ, ਇਹ ਇਕੱਲੀ ਆਪਣਿਆਂ ਦੀ ਨਹੀਂ ਹੈਗੀ ਵੀ ਆਪਣੀ ਇਕੱਲਿਆਂ ਦੀ ਹੈ। ਆਪ ਧਰਤੀ ਇਹ ਸਭ ਦੀ ਸਾਂਝੀ ਹੈ। ਧਰਤੀ ਬਸ ਇੱਕ ਇਹ ਹੈ ਵੀ ਕਾਗਜ਼ਾਂ 'ਚ ਨਾਂ ਅੱਜ ਕਿਸੇ ਦਾ, ਕੱਲ੍ਹ ਨੂੰ ਕਿਸੇ ਦਾ। ਉਦੋਂ ਮੰਨ ਲਓ ਇੱਦੋਂ ਪਹਿਲਾਂ ਪੰਜ ਪੀੜ੍ਹੀਆਂ ਪਹਿਲਾਂ ਕਿਹਦਾ ਨਾਂ ਸੀ, ਕੋਈ ਕਿਸੇ ਨੂੰ ਯਾਦ ਨਹੀਂ। ਯਾਦ ਤਾਂ ਕੋਈ ਆਪਦਾ ਇੱਕ ਪੀੜ੍ਹੀ ਛੱਡ ਕੇ ਦਾਦੇ ਨੂੰ ਨਹੀਂ ਕਰਦਾ, ਉਹ ਤਾਂ ਕੰਮ ਨਿਬੜ ਗਿਆ।
ਇਹ ਸਭ ਦੀ ਸਾਂਝੀ ਹੈ, ਉਹਨਾਂ ਦਾ ਵੀ ਬਰਾਬਰ ਹੱਕ ਸਮਝੋ ਵੀ ਉਹਨਾਂ ਦੀ ਵੀ ਹੈ। ਉਹਨਾਂ ਬੈਠਣ ਨੂੰ ਦਰਖਤ ਲਾਓ, ਸਾਰਾ ਕੁਛ ਕਰੋ, ਪੂਰੀ ਸੋਚ ਸਮਝ ਕੇ ਕੁਦਰਤ ਦੀ ਹਾਂ 'ਚ ਹਾਂ ਮਿਲਾਓ, ਸਕੂਨ ਮਿਲੂ ਮਿਲੂ, ਤਰੱਕੀ ਵੀ ਹੋਊ। ਜੇ ਅਸੀਂ ਇੰਨਾ ਕੁਛ ਕਰ ਲਿਆ, ਅਸੀਂ ਕਿਹੜਾ ਕੋਈ ਭੁੱਖੇ ਮਰ ਗਏ? ਜੇ ਅਸੀਂ ਸਾਡੀ ਲੋਕਾਂ ਨਾਲੋਂ ਫਸਲ ਘੱਟ ਹੋ ਗਈ, ਫਿਰ ਕਿਹੜਾ ਅਸੀਂ ਭੁੱਖੇ ਮਰ ਗਏ? ਕੀ ਪਤਾ ਪਰਮਾਤਮਾ ਜੋ ਦਿੰਦਾ ਹੈ, ਮੈਨੂੰ ਨੌਕਰੀ ਦਿੱਤੀ, ਜੋ ਵੀ ਦਊ, ਕੀ ਪਤਾ ਇਹਨਾਂ ਕਰਕੇ ਹੀ ਦਿੰਦਾ ਹੋਵੇ। ਕੁਦਰਤ ਦੀ ਹਾਂ 'ਚ ਹਾਂ ਮਿਲਾਓ, ਆਪਦੀ ਜ਼ਮੀਨ ਜਾਇਦਾਦ ਨੂੰ ਸਮਾਂ ਦਿਓ, ਤੁਹਾਨੂੰ ਤਰੱਕੀ ਵੀ ਮਿਲੂ, ਸਾਰਾ ਕੁਝ ਜਦੋਂ ਦੇਣਾ ਹੀ ਉਹਨੇ ਆ, ਫਿਰ ਉਹਦੇ ਉਲਟ ਚੱਲ ਕੇ ਤਾਂ ਕੁਛ ਮਿਲਣਾ ਨਹੀਂ ਨਾ। ਜਦੋਂ ਸਾਰਾ ਕੁਛ ਉਹਨੇ ਦੇਣਾ ਤਾਂ ਉਹਦੀ ਰਜ਼ਾ 'ਚ ਰਹੋ। ਹੋਰ ਵੀਡੀਓ ਦੇਖਣ ਲਈ ਆਪਾਂ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਇੰਸਟਾਗ੍ਰਾਮ 'ਤੇ Jimmidandiwal 'ਤੇ, ਬਿੱਲੂ Boss farm ਆਪਣਾ ਪੇਜ ਹੈ ਇੰਸਟਾਗ੍ਰਾਮ 'ਤੇ, ਉਹਨੂੰ ਫੋਲੋ ਕਰ ਲਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ। ਅੱਗੇ ਆਪਾਂ ਹੋਰ Farm 'ਤੇ ਅੱਗੇ ਕੀ ਕੁਛ ਕਰ ਰਹੇ ਹਾਂ, ਉਹ ਜਲਦੀ ਤੁਹਾਨੂੰ ਹੋਰ ਦਿਖਾਵਾਂਗੇ ਆਪਾਂ, ਠੀਕ ਹੈ। ਅਤੇ ਇੱਥੇ ਤੱਕ ਦਿਖਾਤਾ, ਇਹਦੋਂ ਅੱਗੇ ਆਪਾਂ ਇਹਦੇ ਹੋਰ ਕੀ ਕੁਛ ਕਰ ਰਹੇ ਹਾਂ, ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਇਹਦੋਂ ਅੱਗੇ ਵੀ ਆਪਾਂ ਹੋਰ ਕੰਮ ਕਰਾ ਰਹੇ ਹਾਂ, ਬਹੁਤ ਛੇਤੀ ਫੁੱਲ ਵੀਡੀਓ ਵੀ ਪਾਵਾਂਗੇ ਜਦੋਂ ਸਾਰਾ ਕੰਮ ਕੰਪਲੀਟ ਹੋ ਗਿਆ। ਆਪਣਾ ਇੱਕ ਸੁਪਨਾ ਗਾ ਵੀ ਆਪਾਂ ਇੱਕ ਰੂਮ ਤਿਆਰ ਕਰਕੇ ਆਪਾਂ ਇੱਕ ਆਪਣੇ ਫਾਦਰ ਸਾਹਿਬ ਨੂੰ ਗਿਫਟ ਕਰਨਾ, ਪ੍ਰੋਪਰ ਉਹਨਾਂ ਦਾ ਕੋਈ ਦਫ਼ਤਰ ਹੋਵੇ, ਉਹ ਬੈਠਣ, ਕਿਤਾਬਾਂ ਪੜ੍ਹਨ, ਅਖਬਾਰ ਪੜ੍ਹਨ, ਮਤਲਬ ਉਹਨਾਂ ਨੂੰ ਸਾਰੇ ਕੰਮਾਂ ਤੋਂ ਆਪਾਂ ਲਗਭਗ ਵਿਹਲੇ ਕਰ ਦਾਂਗੇ। ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਹੈ, ਟੇਕਦੇ ਉਹ ਹੈ ਨਹੀਂ, ਆ ਕਰਦੇ ਹੀ ਰਹਿੰਦੇ ਨੇ ਮਾੜਾ ਮੋਟਾ। ਵੀ ਹੁਣ ਆਪਾਂ ਨਵੇਂ ਬੰਦੇ, ਆਪਾਂ ਅੱਗੇ ਹੋਈਏ, ਆਪਦੇ ਵਿਜ਼ਨ ਨਾਲ ਚੀਜ਼ ਨੂੰ ਚੇਂਜ ਕਰੀਏ, ਜੋ ਪੁਰਾਣੀ ਆਪਣੀ ਖੇਤੀ ਚੱਲਦੀ ਆਉਂਦੀ ਆ ਉਹਨੂੰ ਆਪਾਂ ਬਦਲੀਏ। ਇੰਸਟਾਗ੍ਰਾਮ 'ਤੇ ਆਈਏ, ਫੇਸਬੁੱਕ ਪੇਜ ਬਣਾਈਏ, ਆਪਦੀ ਚੀਜ਼ ਪੈਦਾ ਕਰੀਏ, ਆਪ ਵੇਚੀਏ, ਪ੍ਰੋਡਕਸ਼ਨ ਕਰੀਏ। ਛੋਟੇ ਛੋਟੇ ਸਟੈਪ ਤਾਂ ਲੈ ਸਕਦੇ ਨਾ, ਨਿੱਕੇ ਨਿੱਕੇ ਰਿਸਕ, ਫੇਰ ਹੀ ਆਪਾਂ ਬਿਜ਼ਨਸ ਮਾਈਂਡਡ ਬਣਾਂਗੇ। ਧੰਨਵਾਦ।